ਅਜਿਹਾ ਅਤੁਲਨੀय ਤਿਆਗ ਔਰ ਕੁਰਬਾਨੀ ਕੀਤੀ ਹੈ, ਉਹਨਾਂ ਦਾ ਇਤਿਹਾਸ ਨਹੀਂ ਸਹੇਜਿਆ ਜਾ ਰਿਹਾ, ਉਹਨਾਂ ਦੀ ਹਵੇਲੀ ਜਰਜਰ ਛੱਡੀ ਹੋਈ ਆ ਔਰ ਹਿੰਦੂ ਨਿਆਇ ਪੀਠ ਨੇ ਇੱਕ ਆਪਣੀ ਜ਼ਿੰਮੇਵਾਰੀ ਸਮਝੀ ਕਿ ਉਹਨਾਂ ਦੀ ਗੱਲ ਬੱਚੇ ਬੱਚੇ ਤੱਕ ਪਹੁੰਚਾਈ ਜਾਵੇ। ਦੋ ਚੀਜ਼ਾਂ ਸੀਗੀਆਂ, ਇੱਕ ਤਾਂ ਕਿ ਜਿਹੜੇ ਗੈਰਤਮੰਦ ਲੋਕ ਕਿਤੇ ਲਾਈਨ 'ਚ ਲੱਗ ਕੇ ਆਪਣੇ ਜ਼ਰੂਰਤਮੰਦ ਪਰਿਵਾਰ ਲਈ ਖਾਣਾ ਨਹੀਂ ਲੈ ਪਾਉਂਦੇ, ਕੁਛ ਮਾਤਰ ਦਸ ਰੁਪਈਏ ਦੇ ਕੇ ਉਹਨਾਂ ਨੂੰ ਐਂ ਲੱਗਦਾ ਕਿ ਮੈਂ ਇੱਕ ਚੀਜ਼ ਪੈਸੇ ਦੇ ਕੇ ਖਰੀਦੀ ਆ, ਉਹ ਗੈਰਤ ਨਾਲ ਲੈ ਲੈਂਦੇ ਨੇ।
ਇਹ ਦਸ ਰੁਪਏ ਮਤਲਬ ਰੱਖਣ ਦਾ ਕਨਸੈਪਟ ਹੈ, ਨਹੀਂ ਤਾਂ ਤੁਸੀਂ ਫ੍ਰੀ ਵੀ ਕਰਾ ਸਕਦੇ ਸੀ।
ਇੱਕ ਸੰਕੇਤਿਕ ਕੰਸੈਪਟ, ਹਾਂਜੀ, ਸੰਕੇਤਿਕ ਹੈ ਵੀ ਕਿਸੇ ਨੂੰ ਐ ਨਾ ਲੱਗੇ ਕਿ ਮੈਂ ਰੋਜ਼ ਫ੍ਰੀ ਖਾ ਰਿਹਾ।
ਜੀ
ਗਾਂਧੀ ਨਗਰ ਸ਼ਾਂਤੀ ਦੇਵੀ ਜੈਨ ਧਰਮਸ਼ਾਲਾ ਲੁਧਿਆਣਾ ਵਿਖੇ ਪਹਿਲਾ ਬੂਥ ਸ਼ੁਰੂ ਕੀਤਾ ਗਿਆ ਸੀ, ਜਿਸ ਦਿਨ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦਾ ਪੰਜ ਸੌ ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਸ਼ਿਲਾਨਿਆਸ ਹੋਣਾ ਸੀ।
ਜੀ
ਜਿੱਦਾਂ ਜਿੱਦਾਂ ਇਸ ਕੰਮ ਦੇ ਨਾਲ ਦਾਨੀ ਸੱਜਣ ਜੁੜਦੇ ਗਏ, ਇਹ ਸੇਵਾ ਕਾਰਜ ਦਾ ਵਿਸਤਾਰ ਹੁੰਦਾ ਗਿਆ। ਅੱਜ ਲੁਧਿਆਣੇ 'ਚ ਨੌ ਜਗ੍ਹਾ ਦੇ ਉੱਤੇ ਸੇਵਾ ਅਟੂਟ ਜਾਰੀ ਆ,
ਸਾਰੇ ਐਕਟਿਵ ਨੇ ਇਸ ਵੇਲੇ?
ਹੰਡਰਡ ਪਰਸੈਂਟ ਐਕਟਿਵ ਹੈ ਜੀ, ਕੰਟੀਨਿਊ ਚੱਲ ਰਹੇ ਨੇ। ਔਰ ਸਾਡਾ ਜਿਹੜਾ ਟਾਰਗੇਟ ਹੈ, ਜਿੱਦਾਂ ਮਾਲਾ ਦੇ ਇੱਕ ਸੌ ਅੱਠ ਮਣਕੇ ਹੁੰਦੇ ਨੇ, ਅਸੀਂ ਇੱਕ ਸੌ ਅੱਠ ਬੂਥ ਬਹੁਤ ਜਲਦੀ ਲੁਧਿਆਣਾ ਦੇ ਵਿੱਚ ਜਿੱਥੇ ਜਿੱਥੇ ਜ਼ਰੂਰਤ ਹੈ ਸ਼ੁਰੂ ਕਰਨ 'ਚ ਕਾਮਯਾਬ ਹੋਵਾਂਗੇ।
ਤੇ ਟਾਈਮ ਕੀ ਹੈ, ਕਦੋਂ ਉੱਥੋਂ ਖਾਣਾ ਜਿਹੜਾ ਅਵੇਲੇਬਲ ਹੋ ਜਾਂਦਾ?
ਇੱਕ ਵਜੇ ਹਰ ਬੂਥ ਦੇ ਉੱਤੇ, ਬਿਲਕੁਲ ਜਿਵੇਂ ਬੰਬੇ ਦੇ ਵਿੱਚ ਡੱਬੇ ਵਾਲਿਆਂ ਦੀ ਐਕੂਰੇਟ ਸਰਵਿਸ ਹੈ, ਸਾਡੇ ਵੀ ਬੂਥਾਂ ਦੇ ਉੱਤੇ ਇੱਕ ਵਜੇ ਪੂਰੇ ਖਾਣਾ ਪਹੁੰਚ ਜਾਂਦਾ।
Jan Hetaishi, टी ਆਰ ਪੀ नहीं, भरोसा आपका।
ਮੇਰੇ ਨਾਲ ਇਸ ਵਕਤ ਪ੍ਰਵੀਨ ਡੰਗ ਨੇ, ਜੋ ਕਿ ਪੰਜ ਸਾਲ ਤੋਂ ਵੱਧ ਦਾ ਸਮਾਂ ਇਹਨਾਂ ਨੂੰ ਹੋ ਗਿਆ ਹੈ, ਤਕਰੀਬਨ ਜ਼ਰੂਰਤਮੰਦ ਲੋਕਾਂ ਤੱਕ ਇਹ ਖਾਣਾ ਮੁਹੱਈਆ ਕਰਾ ਰਹੇ ਨੇ ਦਸ ਰੁਪਏ ਦੇ ਵਿੱਚ। ਤੁਸੀਂ ਠੀਕ ਸੁਣਿਆ, ਦਸ ਰੁਪਏ ਦੇ ਵਿੱਚ ਅੱਜ ਕੱਲ੍ਹ ਆਉਂਦਾ ਕੀ ਹੈ? ਲੇਕਿਨ ਜ਼ਰੂਰਤਮੰਦ ਲੋਕ ਕੁਝ ਇਸ ਤਰ੍ਹਾਂ ਵੀ ਦੇ ਹੈਗੇ ਨੇ, ਲੇਬਰ ਕਲਾਸ, ਜਿਨ੍ਹਾਂ ਕੋਲ ਪੈਸੇ ਹੁੰਦੇ ਨਹੀਂ ਜਾਂ ਹੁੰਦੇ ਨੇ ਨਾ ਮਾਤਰ ਹੁੰਦੇ ਨੇ। ਇਹਨਾਂ ਦਾ ਮਕਸਦ ਜਾਣਾਂਗੇ ਕਿ ਕਿਸ ਤਰੀਕੇ ਦੇ ਨਾਲ ਕਿਹੜੀ ਸੰਸਥਾ ਔਰ ਕਿੱਥੇ ਇਹ ਖਾਣਾ ਖਵਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਇਹ ਸੰਸਥਾ ਤੁਸੀਂ ਦੇਖ ਲਓ, ਸ਼੍ਰੀ ਹਿੰਦੂ ਨਿਆਏ ਪੀਠ ਹੈ ਜੀ, ਦੀਵਾਨ ਟੋਡਰਮਲ ਸੇਵਾ ਰਸੋਈ। ਦਸ ਰੁਪਏ ਦੇ ਵਿੱਚ ਇਹ ਖਾਣਾ ਖਵਾ ਰਹੇ ਨੇ ਜ਼ਰੂਰਤਮੰਦ ਲੋਕਾਂ ਨੂੰ। ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਪ੍ਰਵੀਨ ਡੰਗ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈਗਾ, ਤੇ ਦੂਜੀ ਗੱਲ ਇਹ ਹੈ ਕਿ ਇਹ ਕਨਸੈਪਟ ਕਿੱਥੋਂ ਆਇਆ ਕਿ ਦਸ ਰੁਪਏ ਦੇ ਵਿੱਚ ਆਪਾਂ ਜ਼ਰੂਰਤਮੰਦ ਲੋਕਾਂ ਤੱਕ ਖਾਣਾ ਪਹੁੰਚਾਉਣਾ ਹੈ? ਤੇ
ਦੋ ਚੀਜ਼ਾਂ ਇਹਦੇ ਪਿੱਛੇ ਕਾਰਕ ਨੇ ਜੀ, ਕੀ ਕਹਿੰਦੇ, ਇੱਕ ਤਾਂ ਜਿਹੜੇ ਕਰੋਨਾ ਦੇ ਵਿੱਚ ਅਸੀਂ ਦੇਖਿਆ ਲੋਕ ਆਪਣੇ ਘਰਾਂ ਦੇ ਵਿੱਚ ਬੰਨੇ ਗਏ ਸੀ, ਕਿਤੇ ਜਾਣ ਨੂੰ ਅਸਮਰਥ ਸੀ, ਕੰਮ ਬੰਦ ਹੋ ਗਏ ਸੀ, ਔਰ ਨੌਕਰੀ ਪੇਸ਼ਾ ਲੋਕ ਜਾਂ ਜਿਨ੍ਹਾਂ ਦੇ ਛੋਟੇ ਛੋਟੇ ਕਾਰੋਬਾਰ ਸੀ ਦੁਕਾਨਾਂ ਵਾਲੇ, ਉਹ ਲੋਕ ਤਾਂ ਆਪਣੇ ਕੰਮ ਤੋਂ ਵੀ ਬੇਜ਼ਾਰ ਹੋ ਗਏ ਸੀਗੇ। ਤੇ ਉਸ ਤੋਂ ਬਾਅਦ ਕੀ ਦੇਖਿਆ, ਜਿਸ ਵੇਲੇ ਕੋਈ ਹੈਲਪ ਆਉਂਦੀ ਸੀ ਨਾ, ਉਹਨਾਂ ਲੋਕਾਂ ਨੂੰ ਗੈਰਤ ਮਾਰਦੀ ਸੀ, ਸ਼ਰਮ ਮਾਰਦੀ ਸੀ। ਉਹ ਆਮ ਲੋਕਾਂ ਵਾਂਗੂ ਉਸ ਲਾਈਨ 'ਚ ਲੱਗ ਕੇ ਲੰਗਰ ਲੈਣਾ ਜਾਂ ਹੈਲਪ ਲੈਣੀ ਉਹਨਾਂ ਨੂੰ ਅਜੀਬ ਲੱਗਦਾ ਸੀ।
ਅਤੇ ਉਹ ਸਾਰੀ ਚੀਜ਼ਾਂ, ਇੱਕ ਤਾਂ ਇਹ ਚੀਜ਼ ਸੀਗੀ। ਦੂਜੀ ਚੀਜ਼ ਸੀਗੀ ਕਿ ਅਗ ਜੁਲਾਈ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਗੂਗਲ ਦੇ ਉੱਤੇ ਖਬਰ ਦੇਖ ਰਿਹਾ ਸੀ ਤੇ ਉਸ ਵੇਲੇ ਮੈਨੂੰ ਇੱਕ ਖਬਰ ਸਕਰੋਲ ਹੋਈ ਕਿ ਸਰਹੰਦ ਦੇ ਵਿੱਚ ਫਤਿਹਗੜ੍ਹ ਸਾਹਿਬ ਜਿਹੜੀ ਆਪਣਾ ਦੀਵਾਨ ਟੋਡਰਮਲ ਜੀ ਦੀ ਜਹਾਜ਼ ਰੂਪੀ ਹਵੇਲੀ ਆ, ਉਹ ਖ ਜਰਜਰ ਹਾਲਤ ਦੇ ਵਿੱਚ ਆ, ਕਿਸੇ ਰਾਈਟਰ ਨੇ ਲਿਖਿਆ।
ਜੀ
ਤੇ ਉਦੋਂ ਮੈਂ ਹਿਸਟਰੀ ਸਕਰੋਲ ਕੀਤੀ, ਪੂਰੀ ਪੜ੍ਹੀ ਤੇ ਮਨ ਨੂੰ ਬੜੀ ਇੱਕ ਠੇਸ ਪਹੁੰਚੀ ਕਿ ਜਿਹੜੇ ਮਹਾਂਪੁਰਸ਼ਾਂ ਨੇ ਦੀਵਾਨ ਟੋਡਰਮਲ ਜੀ, ਪੰਜਾਬੀ ਹਿੰਦੂ ਲਾਲਾ ਦੀਵਾਨ ਟੋਡਰਮਲ ਜੀ ਨੇ ਅਜਿਹਾ ਅਤੁਲਨੀਆ ਤਿਆਗ ਔਰ ਕੁਰਬਾਨੀ ਕੀਤੀ ਹੈ, ਉਹਨਾਂ ਦਾ ਇਤਿਹਾਸ ਨਹੀਂ ਸਹੇਜਿਆ ਜਾ ਰਿਹਾ, ਉਹਨਾਂ ਦੀ ਹਵੇਲੀ ਜਰਜਰ ਛੱਡੀ ਹੋਈ ਆ।
ਜੀ
ਔਰ ਹਿੰਦੂ ਨਿਆਇ ਪੀਠ ਨੇ ਇੱਕ ਆਪਣੀ ਜ਼ਿੰਮੇਵਾਰੀ ਸਮਝੀ ਕਿ ਉਹਨਾਂ ਦੀ ਗੱਲ ਬੱਚੇ ਬੱਚੇ ਤੱਕ ਪਹੁੰਚਾਈ ਜਾਵੇ। ਦੋ ਚੀਜ਼ਾਂ ਸੀਗੀਆਂ, ਇੱਕ ਤਾਂ ਕਿ ਜਿਹੜੇ ਗੈਰਤਮੰਦ ਲੋਕ ਕਿਤੇ ਲਾਈਨ 'ਚ ਲੱਗ ਕੇ ਆਪਣੇ ਜ਼ਰੂਰਤਮੰਦ ਪਰਿਵਾਰ ਲਈ ਖਾਣਾ ਨਹੀਂ ਲੈ ਪਾਉਂਦੇ, ਕੁਛ ਮਾਤਰ ਦਸ ਰੁਪਈਏ ਦੇ ਕੇ ਉਹਨਾਂ ਨੂੰ ਐਂ ਲੱਗਦਾ ਕਿ ਮੈਂ ਇੱਕ ਚੀਜ਼ ਪੈਸੇ ਦੇ ਕੇ ਖਰੀਦੀ ਆ, ਉਹ ਗੈਰਤ ਨਾਲ ਲੈ ਲੈਂਦੇ ਨੇ।
ਇਹ ਦਸ ਰੁਪਏ ਮਤਲਬ ਰੱਖਣ ਦਾ ਕਨਸੈਪਟ ਹੀ ਨਹੀਂ ਤਾਂ ਤੁਸੀਂ ਫ੍ਰੀ ਵੀ ਕਰਾ ਸਕਦੇ ਸੀ।
ਇੱਕ ਸੰਕੇਤਿਕ ਕੰਸੈਪਟ, ਹਾਂਜੀ, ਸੰਕੇਤਿਕ ਹੈ ਵੀ ਕਿਸੇ ਨੂੰ ਐ ਨਾ ਲੱਗੇ ਕਿ ਮੈਂ ਰੋਜ਼ ਫ੍ਰੀ ਖਾ ਰਿਹਾ।
ਜੀ
ਤੇ ਇਹ ਚੀਜ਼ਾਂ ਸਾਰੀਆਂ ਨੂੰ ਮੱਦੇ ਮੱਦੇ ਨਜ਼ਰ ਰੱਖਦੇ ਹੋਏ ਪੰਜ ਅਗਸਤ ਦੋ ਹਜ਼ਾਰ ਵੀਹ ਨੂੰ ਗਾਂਧੀ ਨਗਰ ਸ਼ਾਂਤੀ ਦੇਵੀ ਜੈਨ ਧਰਮਸ਼ਾਲਾ ਲੁਧਿਆਣਾ ਵਿਖੇ ਪਹਿਲਾ ਬੂਥ ਸ਼ੁਰੂ ਕੀਤਾ ਗਿਆ ਸੀ, ਜਿਸ ਦਿਨ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦਾ ਪੰਜ ਸੌ ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਸ਼ਿਲਾਨਿਆਸ ਹੋਣਾ ਸੀ।
ਜੀ
ਤੇ ਜਿੱਦਾਂ ਜਿੱਦਾਂ ਇਸ ਕੰਮ ਦੇ ਨਾਲ ਦਾਨੀ ਸੱਜਣ ਜੁੜਦੇ ਗਏ, ਇਹ ਸੇਵਾ ਕਾਰਜ ਦਾ ਵਿਸਤਾਰ ਹੁੰਦਾ ਗਿਆ। ਅੱਜ ਲੁਧਿਆਣੇ 'ਚ ਨੌ ਜਗ੍ਹਾ ਦੇ ਉੱਤੇ ਸੇਵਾ ਅਟੂਟ ਜਾਰੀ ਆ।
ਨੌ ਨੌ ਜਗ੍ਹਾ ਤੇ ਇੱਕ ਵਾਰੀ ਮੈਂ ਦੱਸ ਦੇਵਾਂ, ਕਿਉਂਕਿ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ ਤੇ ਉਹ ਖਾਣਾ ਚਾਹੁੰਦੇ ਨੇ ਤੇ ਦਸ ਰੁਪਏ 'ਚ ਉੱਥੇ ਜਾ ਕੇ ਖਾ ਸਕਦੇ ਨੇ।
ਹਾਂਜੀ ਹਾਂਜੀ ਇੱਕ ਆਪਣਾ ਬੂਥ ਚੱਲਦਾ ਜੀ focal point Raja filling station Jugiana, ਦੂਸਰਾ ਆਪਣਾ ਚੱਲਦਾ ਜੀ Batra textile industry area A, ਤੀਸਰਾ ਆਪਣਾ ਚੱਲਦਾ ਜੀ ਬੱਸ ਸਟੈਂਡ ਸਕੂਟਰ ਮਾਰਕੀਟ, ਚੌਥਾ ਆਪਣਾ ਚੱਲਦਾ ਜਲੰਧਰ ਬਾਈਪਾਸ ਚੌਂਕ ਦੇ ਵਿੱਚ, ਪੰਜਵਾਂ ਆਪਣਾ ਚੱਲਦਾ ਸਬਜ਼ੀ ਮੰਡੀ ਨਵੀਂ ਦੇ ਗੇਟ ਦੇ ਬਾਹਰ, ਉਸ ਤੋਂ ਅੱਗੇ ਪੀ ਐਨ ਬੀ ਬੈਂਕ ਹੈ ਕਤਿਆਲ ਨਿਟਵੇਅਰ ਦੇ ਬਾਹਰ ਚੱਲਦਾ।
ਜੀ
ਇੱਕ ਬੂਥ ਆਪਣਾ ਚੱਲਦਾ ਜੀ ਧਾਰੀਵਾਲ ਪ੍ਰੋਡਕਟ ਹਰਵਿੰਦਰ ਨਗਰ ਦੇ ਵਿੱਚ, ਇੱਕ ਬੂਥ ਆਪਣਾ ਚੱਲਦਾ ਮੋਤੀ ਨਗਰ 'ਚ, ਇੱਕ ਬੂਥ ਇੱਥੇ ਗਾਂਧੀ ਨਗਰ ਚੱਲਦਾ।
ਇਹ ਸਾਰੇ ਐਕਟਿਵ ਨੇ ਇਸ ਵੇਲੇ?
ਹੰਡਰਡ ਪਰਸੈਂਟ ਐਕਟਿਵ ਹੈ ਜੀ, ਕੰਟੀਨਿਊ ਚੱਲ ਰਹੇ ਨੇ। ਔਰ ਸਾਡਾ ਜਿਹੜਾ ਟਾਰਗੇਟ ਹੈ, ਜਿੱਦਾਂ ਮਾਲਾ ਦੇ ਇੱਕ ਸੌ ਅੱਠ ਮਣਕੇ ਹੁੰਦੇ ਨੇ, ਅਸੀਂ ਇੱਕ ਸੌ ਅੱਠ ਬੂਥ ਬਹੁਤ ਜਲਦੀ ਲੁਧਿਆਣਾ ਦੇ ਵਿੱਚ ਜਿੱਥੇ ਜਿੱਥੇ ਜ਼ਰੂਰਤ ਹੈ ਸ਼ੁਰੂ ਕਰਨ 'ਚ ਕਾਮਯਾਬ ਹੋਵਾਂਗੇ।
ਡੰਗ ਸਾਹਿਬ, ਇਹ ਸ਼ੁਰੂਆਤ ਜਿਹੜੀ ਇੱਕ ਬੂਥ ਤੋਂ ਹੋਈ ਸੀ, ਨੌ ਕੀਤੇ ਹੈ ਜਾਂ ਮਤਲਬ ਪਹਿਲੇ ਹੀ ਨੌ ਸ਼ੁਰੂ ਕੀਤੇ ਸੀ?
ਇੱਕ ਪਹਿਲਾਂ ਸ਼ੁਰੂਆਤ ਇੱਕ ਤੋਂ ਹੋਈ ਸੀ, ਹੌਲੀ ਹੌਲੀ ਸ਼ਨਾਇ ਸ਼ਨਾਇ ਜਿੱਦਾਂ ਜਿੱਦਾਂ ਦਾਨੀ ਸੱਜਣ ਜੁੜਦੇ ਗਏ, ਉੱਦਾਂ ਉੱਦਾਂ ਇਹਦਾ ਵਿਸਤਾਰ ਹੁੰਦਾ ਗਿਆ।
ਤੇ ਟਾਈਮ ਕੀ ਹੈ, ਕਦੋਂ ਉੱਥੋਂ ਖਾਣਾ ਜਿਹੜਾ ਅਵੇਲੇਬਲ ਹੋ ਜਾਂਦਾ ਹੈ?
ਇੱਕ ਵਜੇ ਹਰ ਬੂਥ ਦੇ ਉੱਤੇ, ਬਿਲਕੁਲ ਜਿਵੇਂ ਬੰਬੇ ਦੇ ਵਿੱਚ ਡੱਬੇ ਵਾਲਿਆਂ ਦੀ ਐਕੂਰੇਟ ਸਰਵਿਸ ਹੈ, ਸਾਡੇ ਵੀ ਬੂਥਾਂ ਦੇ ਉੱਤੇ ਇੱਕ ਵਜੇ ਪੂਰੇ ਖਾਣਾ ਪਹੁੰਚ ਜਾਂਦਾ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਨੰਬਰਸ ਨੇ, ਕਿੰਨੇ ਲੋਕ ਨੇ ਜਿਹੜੇ ਫਾਇਦਾ ਚੁੱਕ ਰਹੇ ਨੇ ਦਸ ਰੁਪਏ ਦੇ ਕੇ ਖਾਣਾ?
ਡੇਲੀ ਸੱਤ ਸੌ ਦੇ ਕਰੀਬ ਪੈਕਟ ਤਿਆਰ ਹੁੰਦੇ ਆ ਜੀ, ਔਰ ਇੱਕ ਵੀ ਪੈਕਟ ਬਚਦਾ ਨਹੀਂ।
ਸਾਰਾ ਖਾਣਾ ਰੋਜ਼ ਲੱਗ ਜਾਂਦਾ, ਕਿਉਂਕਿ ਕੁਆਲਿਟੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ। ਇਸ ਰਸੋਈ ਦੇ ਵਿੱਚ ਅਸੀਂ ਭਾਰਤ ਸਰਕਾਰ ਦੇ ਜਿੰਨੇ ਵੀ ਮਾਨਕ ਨੇ ਸਾਰੇ ਪੂਰੇ ਕਰਾਂਦੇ ਆ। ਫੂਡ ਮਿਨਿਸਟਰੀ ਤੋਂ ਅਸੀਂ ਲਾਇਸੈਂਸ ਲਿਆ ਹੋਇਆ, ਹਾਈਜੀਨੀ ਦਾ ਖਿਆਲ ਰੱਖੀਦਾ। ਜਿੰਨੇ ਸਾਡੇ ਲੇਬਰ ਕੰਮ ਕਰਦੀ, ਸਭ ਨੂੰ ਅਸੀਂ ਮੈਡੀਕਲ ਫੈਸਿਲਿਟੀ ਵੀ ਪ੍ਰੋਵਾਈਡ ਕਰੀਦੀ। ਜਿੰਨੇ ਸਾਡੇ ਟੈਂਪੂ ਵਾਲੇ ਨੇ, ਫੂਡ ਡਿਲੀਵਰੀ ਕਰਦੇ, ਉਹ ਸਭ ਨੂੰ ਅਸੀਂ ਮੈਡੀਕਲ ਫੈਸਿਲਿਟੀ ਵੀ ਪ੍ਰੋਵਾਈਡ ਕਰੀਦੀ ਆ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਲਕਸ਼ ਲੈ ਕੇ ਚੱਲੇ ਹੋ ਕਿ ਕਿਸ ਤਰੀਕੇ ਦੇ ਨਾਲ ਹੁਣ ਇੱਕ ਤੋਂ ਨੌ ਹੋਏ ਆ ਤੇ ਨੌ ਤੋਂ ਬਾਅਦ ਫਿਰ?
ਮੈਂ ਦੱਸਿਆ ਜਿੱਦਾਂ ਮਾਲਾ ਦੇ ਮਣਕੇ ਹੁੰਦੇ ਇੱਕ ਸੌ ਅੱਠ, ਉਹ ਇੱਕ ਸੌ ਅੱਠ ਬੂਥ ਅਸੀਂ ਜ਼ਰੂਰ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਔਰ ਇਹ ਜਿਹੜਾ ਅਸੀਂ ਹਿੰਦੂ ਨਿਆਇ ਪੀਠ ਵੱਲੋਂ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਚਲਾਉਂਦੇ ਹਾਂ, ਇਹਦੇ ਪਿੱਛੇ ਇੱਕ ਪੀੜਾ ਵੀ ਆ। ਪੀੜਾ ਕੀ ਹੈ ਕਿ ਉੱਨੀ ਸੌ ਸਤਾਹਠ ਦੇ ਵਿੱਚ ਜਿਹੜੇ ਪੰਜਾਬ ਭਾਸ਼ਾ ਦੇ ਆਧਾਰ ਤੇ ਬਣਿਆ ਸੀਗਾ, ਕਦੋਂ ਇਹ ਇੱਕ ਧਰਮ ਵਿਸ਼ੇਸ਼ ਦੀ ਸਟੇਟ ਕਨਵਰਟ ਹੋ ਗਈ ਪਤਾ ਹੀ ਨਹੀਂ ਲੱਗਿਆ।
ਜੀ।
ਭਾਸ਼ਾ ਤੇ ਸਾਰੇ ਪੰਜਾਬੀ ਬੋਲਦੇ ਆ, ਉਹਦਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। ਤੇ ਜਿਹੜਾ ਹਿੰਦੂ ਇਤਿਹਾਸ ਨਾਲ ਅਨਿਆਏ ਹੁੰਦਾ ਸੀ, ਉਸ ਅਨਿਆਏ ਨੂੰ ਦੂਰ ਕਰਨ ਲਈ ਹਿੰਦੂ ਨਿਆਇ ਪੀਠ ਦੀ ਸਥਾਪਨਾ ਕੀਤੀ ਗਈ ਸੀ। ਔਰ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਅੰਤਰਰਾਸ਼ਟਰੀ ਤਾਕਤਾਂ ਹਿੰਦੂ ਸਿੱਖਾਂ 'ਚ ਪਾੜ ਪਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਉਸ ਪਾੜੇ ਨੂੰ ਘੱਟ ਕਰਨ ਲਈ ਵੀ ਇਹ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਇੱਕ ਪ੍ਰਯਾਸ ਹੈ।
ਭਾਈਚਾਰਕ ਸਾਂਝ ਨੂੰ ਵਧਾਉਣ ਦੇ ਲਈ।
ਕਿਉਂਕਿ ਜਿਸਲੇ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਸਰਹੰਦ ਦੇ ਨਵਾਬ ਦੀ ਕੈਦ ਦੇ ਵਿੱਚ ਸੀਗੇ, ਉਹਨਾਂ ਨੂੰ ਅਣਗਿਣਤ ਤਸੀਹੇ ਦਿੱਤੇ ਗਏ ਕਿ ਤੁਸੀਂ ਧਰਮ ਪਰਿਵਰਤਨ ਕਰ ਲਓ, ਪਰ ਉਹਨਾਂ ਨੇ ਕਿਸੇ ਤਰ੍ਹਾਂ ਦੇ ਪ੍ਰਲੋਭਨ 'ਚ ਨਾ ਆਉਂਦੇ ਹੋਏ ਹਰ ਤਰ੍ਹਾਂ ਦੇ ਜ਼ੁਲਮ ਨੂੰ ਸਹਿਆ ਔਰ ਇੱਕ ਐਸੀ ਕੁਰਬਾਨੀ ਦਿੱਤੀ ਜਿਹਦੀ ਆਉਣ ਵਾਲੀ ਪੁਸ਼ਤਾਂ ਵੀ ਯਾਦ ਕਰਨਗੀਆਂ। ਔਰ ਜਿਸ ਵੇਲੇ ਉਹਨਾਂ ਦੀ ਸ਼ਹਾਦਤ ਹੋ ਗਈ, ਉਸ ਤੋਂ ਬਾਅਦ ਨਵਾਬ ਵਜ਼ੀਰ ਖਾਨ ਨੇ ਵਾਰਨਿੰਗ ਦਿੱਤੀ ਸੀ ਕਿ ਇਹਨਾਂ ਦੇ ਸੰਸਕਾਰ ਲਈ ਕੋਈ ਜ਼ਮੀਨ ਨਹੀਂ ਦਊਗਾ। ਉਸ ਵੇਲੇ ਪੰਜਾਬੀ ਹਿੰਦੂ ਦੀਵਾਨ ਟੋਡਰਮਲ ਜੀ ਅੱਗੇ ਆਏ। ਉਹਨਾਂ ਨੇ ਉੱਥੇ ਦੇ ਜਿਹੜੇ ਜ਼ਿਮੀਂਦਾਰ ਅਤਾ ਖਾਨ ਨੂੰ ਕਿਹਾ, ਮੈਨੂੰ ਓਨੀ ਜ਼ਮੀਨ ਪ੍ਰੋਵਾਈਡ ਕਰੋ ਜਿਹਦੇ ਨਾਲ ਮੈਂ ਇਹਨਾਂ ਦਾ ਵਿਧੀਵਤ ਸੰਸਕਾਰ ਕਰਾ ਸਕਾਂ। ਤੇ ਜ਼ਿਮੀਂਦਾਰ ਅਤਾ ਖਾਨ ਨੇ ਕਿਹਾ ਸੀ, ਜਿੰਨੀ ਤੁਹਾਨੂੰ ਜ਼ਮੀਨ ਚਾਹੀਦੀ ਓਨੀਆਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਦਿਓ। ਦੀਵਾਨ ਟੋਡਰਮਲ ਜੀ ਜਿਹੜੇ ਉਸ ਵੇਲੇ ਦੇ ਬਹੁਤ ਧਨਾਢ ਵਿਅਕਤੀ ਸੀ, ਉਹਨਾਂ ਨੇ ਸੋਨੇ ਦੀਆਂ ਮੋਹਰਾਂ ਜਿਹੜੇ ਵਿਛਾਣੀਆਂ ਸ਼ੁਰੂ ਕੀਤੀਆਂ, ਜ਼ਿਮੀਂਦਾਰ ਅਤਾ ਖਾਂ ਦੇ ਮਨ ਚ ਲਾਲਚ ਆ ਗਿਆ। ਉਹ ਕਹਿੰਦਾ, ਮੇਰੀ ਗੱਲ ਮੋਹਰਾਂ ਵਿਛਾ ਕੇ ਲੈਣ ਦੀ ਨਹੀਂ ਹੋਈ ਸੀ, ਮੈਂ ਮੋਹਰਾਂ ਖੜੀਆਂ ਕਰਕੇ ਲੈਣੀਆਂ ਸੀ। ਦੀਵਾਨ ਟੋਡਰਮਲ ਜੀ ਨੇ ਉਹ ਵੀ ਗੱਲ ਪੂਰੀ ਕੀਤੀ ਔਰ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਉਸ ਵੇਲੇ ਕੀ ਕਹਿੰਦੇ ਵਿਛਾ ਕੇ ਚਾਰ ਸਕੁਅਰ ਮੀਟਰ ਜ਼ਮੀਨ ਹਾਸਲ ਕਰਕੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਜੀ ਦਾ ਵਿਧੀਵਤ ਸੰਸਕਾਰ ਕਰਾਇਆ। ਅਜਿਹੇ ਮਹਾਨ ਤਿਆਗ ਕੁਰਬਾਨੀ ਦੀ ਗੱਲ ਬੱਚੇ ਬੱਚੇ ਤੱਕ ਪਹੁੰਚੇ, ਇਸੇ ਕਰਕੇ ਹਿੰਦੂ ਨਿਆਇ ਪੀਠ ਵੱਲੋਂ ਉਹਨਾਂ ਦੇ ਨਾਮ ਦੇ ਉੱਤੇ ਰਸੋਈ ਸ਼ੁਰੂ ਕੀਤੀ ਗਈ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਖਾਣੇ ਦੀ, ਜਿਵੇਂ ਸੱਤ ਸੌ ਬੰਦਾ ਰੋਜ਼ ਖਾ ਰਿਹਾ, ਤੇ ਜਿਹੜੇ ਵੀਕਡੇਜ਼ ਨੇ ਇਹਨਾਂ ਦੇ ਵਿੱਚ ਕਿਸ ਤਰੀਕੇ ਦਾ ਖਾਣਾ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ?
ਖਾਣਾ ਇਸ ਤਰ੍ਹਾਂ ਜੀ, ਰੋਜ਼ ਅਸੀਂ ਚਾਵਲ ਤਾਂ ਬਾਸਮਤੀ ਟੋਟਾ ਜਿਹੜਾ ਹੁੰਦਾ ਉਹ ਤਿਆਰ ਹੁੰਦਾ ਹੀ ਹੁੰਦਾ, ਉਹ ਚਾਰ ਸੌ ਗ੍ਰਾਮ ਵਾਲਾ ਜਿਹੜਾ ਕੰਟੇਨਰ ਹੁੰਦਾ ਉਹਦੇ 'ਚ ਪੈਕ ਹੁੰਦਾ।
ਔਰ ਦੂਸਰਾ ਜਿਹੜਾ ਸਬਜ਼ੀ ਰੋਜ਼ ਬਦਲ ਕੇ ਹੁੰਦੀ, ਅਸੀਂ ਕੋਈ ਸੀਜ਼ਨਲ ਸਬਜ਼ੀਆਂ ਨਹੀਂ ਬਣਾਉਂਦੇ, ਵਧੀਆ ਸਬਜ਼ੀਆਂ ਬਣਾਉਂਦੇ ਹਾਂ। ਜਿੱਦਾਂ ਇੱਕ ਦਿਨ ਰਾਜਮਾਂਹ, ਇੱਕ ਦਿਨ ਚਨੇ ਦੀ ਦਾਲ, ਇੱਕ ਦਿਨ ਮਾਂਹ ਦੀ ਦਾਲ, ਇੱਕ ਦਿਨ ਕਾਲੇ ਛੋਲੇ, ਇੱਕ ਦਿਨ ਚਿੱਟੇ ਛੋਲੇ, ਇੱਕ ਦਿਨ ਕੜ੍ਹੀ। ਔਰ ਕੋਈ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ। ਅੱਜ ਅਗਰ ਬਾਜ਼ਾਰ ਅਸੀਂ ਖਾਲੀ ਸਬਜ਼ੀ ਵੀ ਲੈਣ ਜਾਈਏ, ਮੇਰਾ ਖਿਆਲ ਹੈ ਕਿਤੇ ਵੀ ਚਾਲੀ ਪੰਤਾਲੀ ਰੁਪਏ ਤੋਂ ਘੱਟ ਸਬਜ਼ੀ ਦਾ ਪੈਕਟ ਨਹੀਂ ਮਿਲਦਾ।
ਹੂੰ
ਪਰ ਇੱਥੇ ਲੋਕ ਬੜੇ ਗਰਵ ਨਾਲ, ਗੈਰਤਮੰਦ ਤਰੀਕੇ ਨਾਲ ਆ ਕੇ, ਜਿੱਦਾਂ ਪੰਜਾਬੀਆਂ ਦੀ ਪਹਿਚਾਣ ਹੈ, ਪੰਜਾਬੀ ਹਮੇਸ਼ਾ ਤੋਂ ਗੈਰਤਮੰਦ ਰਹੇ ਨੇ ਅਤੇ ਉਹਨਾਂ ਦੀ ਗੈਰਤ ਉਸੇ ਤਰ੍ਹਾਂ ਕਾਇਮ ਰਵੇ, ਇਸ ਕਰਕੇ ਇਹ ਦਸ ਰੁਪਏ ਸੰਕੇਤਿਕ ਰੱਖਿਆ ਹੋਇਆ।
ਜੀ
ਔਰ ਬਹੁਤ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ, ਮੈਂ ਉਹਦੇ ਬਾਰੇ ਵੀ ਆ ਦੱਸਦਾ, ਬਹੁਤ ਜਲਦੀ ਜਿਹੜੀ ਹਿੰਦੂ ਨਿਆਂ ਪੀਠ ਵੱਲੋਂ ਸੰਚਾਲਿਤ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਆ, ਅਸੀਂ ਪ੍ਰਯਾਸ ਕਰ ਰਹੇ ਹਾਂ ਕਿ ਇਹ ਇਕੋ ਫਰੈਂਡਲੀ ਹੋ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਲੰਗਰ ਦੀ ਪ੍ਰਥਾ ਬਹੁਤ ਵੱਡੇ ਪੱਧਰ 'ਤੇ ਹੈ, ਪਰ ਉਸ ਤੋਂ ਬਾਅਦ ਜਿਹੜਾ ਡਿਸਪੋਜ਼ਲ ਯੂਜ਼ ਹੁੰਦਾ ਉਹ ਰੀਸਾਈਕਲ ਨਹੀਂ ਹੁੰਦਾ ਅਤੇ ਇਹ ਜਿਹੜਾ ਪਰਿਆਵਰਨ ਦਾ ਨੁਕਸਾਨ ਹੁੰਦਾ।
ਸਪੋਰਟ ਮਿਲ ਰਹੀ, ਸਪੋਰਟ ਮਿਲ ਰਹੀ ਲੋਕਾਂ ਤੋਂ?
ਉਹਦੇ ਲਈ ਅਸੀਂ ਬਹੁਤ ਜਲਦੀ ਵੱਧ ਤੋਂ ਵੱਧ ਚਾਰ ਛੇ ਮਹੀਨੇ 'ਚ ਇਸ ਰਸੋਈ ਦੇ ਵਿੱਚ ਇਕੋ ਫਰੈਂਡਲੀ ਮਟੀਰੀਅਲ ਯੂਜ਼ ਕਰਾਂਗੇ, ਜਿਹੜਾ ਡਿਸਪੋਜ਼ ਹੋ ਸਕੇ, ਜਿਹੜਾ ਜਾਨਵਰਾਂ ਦੇ ਕੰਮ ਆ ਸਕੇ। ਦੂਸਰੀ ਗੱਲ ਜਿਹੜੀ ਤੁਸੀਂ ਗੱਲ ਕਹੀ ਕਿ ਸਪੋਰਟ, ਜਿੰਨਾ ਵੀ ਕਾਰਜ ਇਹ ਚੱਲ ਰਿਹਾ ਜੀ, ਅਸੀਂ ਤੇ ਨਿਮਿਤ ਮਾਤਰ ਹਾਂ, ਅਸੀਂ ਕੁਝ ਨਹੀਂ ਕਰਦੇ, ਇਹ ਲੋਕਾਂ ਦਾ ਸਹਿਯੋਗ ਮਿਲ ਰਿਹਾ, ਇਸੇ ਕਰਕੇ ਇਹ ਚੱਲ ਰਿਹਾ।
ਜ਼ਰੀਆ
ਪਹਿਲੇ ਦਿਨ ਤੋਂ ਲੋਕਾਂ ਦੇ ਸਹਿਯੋਗ ਨਾਲ ਚੱਲ ਰਿਹਾ। ਅਸੀਂ ਛੋਟੀ ਛੋਟੀ ਗੁਲਕਾਂ ਲਗਾਈਆਂ ਹੋਈਆਂ ਨੇ, ਉਹ ਗੁਲਕਾਂ ਦੇ ਵਿੱਚੋਂ ਛੋਟਾ ਯੋਗਦਾਨ ਆਵੇ, ਵੱਡਾ ਯੋਗਦਾਨ ਆਵੇ, ਉਹਨਾਂ ਦੇ ਯੋਗਦਾਨ ਨਾਲ ਹੀ ਇਹ ਯੱਗ ਜਿਹੜਾ ਚੱਲਦਾ ਪਿਆ। ਕੁਛ ਪਰਮਾਨੈਂਟ ਬੰਦੇ ਵੀ ਨੇ ਜਿਹੜੇ ਯਥਾ ਸ਼ਕਤੀ ਇਸ ਸੇਵਾ ਕਾਰਜ ਦੇ ਵਿੱਚ ਸਹਿਯੋਗ ਦਿੰਦੇ ਨੇ। ਸਾਡੀ ਜਿਹੜੀ ਡਿਊਟੀ ਹੈ ਟਰਾਂਸਪੇਰੈਂਟ ਤਰੀਕੇ ਨਾਲ ਲੋਕਾਂ ਤੱਕ ਹਿਸਾਬ ਪਹੁੰਚਾਉਣ ਦੀ। ਅਸੀਂ ਹਰ ਮਹੀਨੇ ਇਸ ਰਸੋਈ ਦਾ ਕੰਕਰੀਟ ਹਿਸਾਬ, ਕੰਕਰੀਟ ਡੋਨਰ ਦਾ ਨੇਮ, ਕੰਕਰੀਟ ਖਰਚਾ ਫੇਸਬੁੱਕ ਦੇ ਉੱਤੇ ਆਪਣੇ ਪੇਜ ਦੇ ਉੱਤੇ ਮੈਂ ਪਾ ਦਿੰਦਾ, ਔਰ ਇੱਕ ਸਾਲ ਬਾਅਦ ਪੂਰੀ ਬੈਲੈਂਸ ਸ਼ੀਟ ਅਸੀਂ ਸਾਰੇ ਆਪਣੇ ਫੇਸਬੁੱਕ 'ਤੇ ਹੀ ਪਾ ਦਿੰਦੇ, ਆਪਣੇ ਡੋਨਰ ਨੂੰ ਵੀ ਭੇਜਦੇ ਹਾਂ।
ਨਾ, ਟਰਾਂਸਪੇਰੈਂਸੀ ਹੈ।
ਪੂਰੀ ਟਰਾਂਸਪੇਰੈਂਸੀ ਰੱਖੀ ਹੋਈ ਹੈ, ਜਿਹੜਾ ਮਰਜ਼ੀ ਮੇਰੇ ਦਫ਼ਤਰ 'ਚ ਆ ਕੇ ਰਜਿਸਟਰ ਚੈੱਕ ਕਰਕੇ ਰੋਜ਼ ਖਰਚਾ ਚੈੱਕ ਕਰ ਸਕਦਾ। ਅਸੀਂ ਕੋਈ ਤਾਲੇ 'ਚ ਨਹੀਂ ਰੱਖਿਆ ਹੋਇਆ ਰਜਿਸਟਰ।
ਸੋ ਗੱਲਬਾਤ ਕੀਤੀ ਹੈ ਪ੍ਰਵੀਨ ਡੰਗ ਜੀ, ਜੋ ਕਿ ਦੀਵਾਨ ਟੋਡਰਮਲ ਸੇਵਾ ਰਸੋਈ ਦੇ ਮਾਧਿਅਮ ਰਾਹੀਂ ਲੋਕਾਂ ਤੱਕ ਸੇਵਾ ਕਰ ਰਹੇ ਨੇ। ਇੱਕ ਤੋਂ ਸ਼ੁਰੂ ਹੋਈ ਸੀ ਇਹਨਾਂ ਦਾ ਜਿਹੜਾ ਫੂਡ, ਇਹਨਾਂ ਨੇ ਦਸ ਰੁਪਏ ਦੇ ਵਿੱਚ ਸ਼ੁਰੂ ਕੀਤਾ ਸੀਗਾ, ਇੱਕ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਨੌ ਥਾਵਾਂ ਤੇ, ਉਹ ਵੀ ਦੱਸਿਆ ਤੁਹਾਨੂੰ ਕਿ ਕਿਸ ਤੇ ਕਿਤੇ ਤੁਸੀਂ ਜਾ ਕੇ ਦਸ ਰੁਪਏ ਦਾ ਨਾਲ ਜਿਹੜਾ ਖਾਣੇ ਦਾ ਖਾ ਸਕਦੇ ਹੋ। ਔਰ ਆਉਣ ਵਾਲੇ ਸਮੇਂ ਦੇ ਵਿੱਚ ਲਕਸ਼ ਇਹ ਲੈ ਕੇ ਚੱਲੇ ਨੇ ਵੀ ਜਿਸ ਤਰ੍ਹਾਂ ਮਣਕੇ ਹੁੰਦੇ ਨੇ ਮਾਲਕ ਦੇ ਇੱਕ ਸੌ ਅੱਠ, ਤਾਂ ਇੱਕ ਸੌ ਅੱਠ ਲੁਧਿਆਣੇ ਦੇ ਵਿੱਚ ਇਹ ਪੂਰੇ ਇਹ ਜਿਹੜੇ ਆ ਬੂਥ ਨੇ ਉਹ ਤਿਆਰ ਕਰਨ ਦਾ ਇਹਨਾਂ ਦਾ ਲਕਸ਼ ਹੈਗਾ ਆ। ਜੁੜੇ ਰਹੋ Jan Hetaishi ਦੇ ਨਾਲ, ਕੈਮਰਾ ਪਰਸਨ ਵਿੱਕੀ ਦੇ ਨਾਲ।